ਹਾਂਜੀ ਸਰ, ਬਜਵਾੜਾ ਅਲਾਹਾਬਾਦ ਹੈ, ਇਹ ਸੜਕ ਦਾ ਇੰਨਾ ਮਾੜਾ ਹਾਲ ਹੈ ਨਾ, ਲੋਕ ਬਹੁਤ ਦੇਖਦੇ ਪਏ ਆ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਬਜਵਾੜਾ ਤੋਂ ਲੈ ਕੇ ਜਿਹੜੀ ਉਨਾ ਰੋਡ ਪੂਰੀ ਹੈ, ਇਸ ਵੇਲੇ ਬਹੁਤ ਜ਼ਿਆਦਾ ਹਾਲਾਤ ਖਰਾਬ ਹੈ। ਇਲਾਹਾਬਾਦ ਤੱਕ ਦਾ ਹਾਲਾਤ ਬਹੁਤ ਖਰਾਬ ਹੈ ਔਰ ਇਸ ਸੰਬੰਧ ਦੇ ਵਿੱਚ ਮੈਂ ਸਾਰੇ ਡਿਪਾਰਟਮੈਂਟ ਨੂੰ ਨਾਲ ਲੈ ਕੇ ਦੋ ਤੋਂ ਤਿੰਨ ਮੀਟਿੰਗ ਨੇ ਕਰ ਚੁੱਕਿਆ। ਪਿਛਲੇ ਹਫਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਆਫਿਸ ਦੇ ਵਿੱਚ ਮੀਟਿੰਗ ਕੀਤੀ ਗਈ, ਜਿੱਥੇ ਮੈਂ ਤਕਰੀਬਨ 2.5 ਘੰਟੇ ਤੋਂ ਜ਼ਿਆਦਾ ਅਸੀਂ ਇਹਨਾਂ ਸਾਰੇ ਅਧਿਕਾਰੀਆਂ ਨੂੰ ਬੁਲਾਇਆ ਔਰ ਉਹਨਾਂ ਨੇ ਕਿਹਾ ਸੀਗਾ, ਕਿਉਂਕਿ ਸੜਕ ਹੈਗੀ ਸੈਂਟਰ ਗਵਰਨਮੈਂਟ ਦੇ ਅਧੀਨ, ਜੇ ਅਸੀਂ ਇੱਥੇ 2 ਕਰੋੜ 35 ਲੱਖ ਰੁਪਏ ਖਰਚ ਕਰ ਸਕਦੇ, ਸਾਡੇ ਉਹ ਤਾਂ 2 ਕਰੋੜ 35 ਲੱਖ ਦਾ ਐਨ ਚਮਚਮਾਂਦੀ ਬਣ ਜਾਣੀ ਸੀ। ਲੇਕਿਨ ਕਿਉਂਕਿ ਉਹਨਾਂ ਦੀ ਮਾਲਕੀ ਇਸ ਵੇਲੇ, ਮਾਲਕੀ ਲੋਕਾਂ ਨੂੰ ਇੱਕ ਭੁਲੇਖਾ ਹੋਰ ਆ, ਮਾਲਕੀ ਉਹਨਾਂ ਦੀ ਤਕਰੀਬਨ ਆ ਬੂਲਾਵਾੜੀ ਤੋਂ ਲੈ ਕੇ ਇੱਥੋਂ ਚਾਲੂ ਹੋ ਜਾਂਦੀ ਹੈ ਨੈਸ਼ਨਲ ਹਾਈਵੇ। ਉਹ ਹੁਣ ਜਿਹੜਾ ਉਹਨਾਂ ਦਾ ਪਲਾਨ ਹੈ, ਉਹਦੇ ਮੁਤਾਬਿਕ ਸਾਨੂੰ ਬੂਲਾ ਇੱਥੋਂ ਲੈ ਕੇ ਉੱਥੇ ਤੱਕ ਸਾਨੂੰ ਸਾਡੇ ਹੈਂਡਓਵਰ ਕਰੂਗੇ, ਜਿੱਥੇ ਤੱਕ ਤੁਸੀਂ ਕਹਿ ਰਹੇ ਆ ਵੀ ਪੰਜਾਬ ਗਵਰਨਮੈਂਟ ਦੀ ਮਾਲਕੀ ਹੈ, ਭੁਲੇਖਾ ਹੈਗਾ ਬਹੁਤ ਵੱਡਾ। ਲੇਕਿਨ ਜਸਟ ਹੁਣ ਫੇਰ ਹੈ, ਕਿਉਂਕਿ ਬਾਰਿਸ਼ਾਂ ਹਟ ਗਈਆਂ, ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਮੋਟਰੇਬਲ ਰੋਡ ਚਾਹੀਦੀ ਆ। ਔਰ ਮੈਂ ਇਸ ਕਰਕੇ ਈਵਨ then ਕਿ ਮਿਸਟਰ ਗਡਕਰੀ ਜੀ ਨੂੰ ਵੀ ਲੈਟਰ ਲਿਖੀ ਹੈ, ਉਹਨਾਂ ਨੂੰ ਮੇਲ ਵੀ ਕੀਤੀ ਹੈ ਵੀ ਸਾਨੂੰ ਇਸ ਕੰਮ ਨੂੰ ਜਲਦ ਤੋਂ ਜਲਦ ਕਰਾਇਆ ਜਾਵੇ। ਉਹਨਾਂ ਨੇ ਕਿਹਾ ਜੀ, ਮੈਂ ਕਿਹਾ ਪੰਜਾਬ ਗਵਰਨਮੈਂਟ ਵੱਲੋਂ ਕੋਈ ਰੁਕਾਵਟ ਨਹੀਂ ਆਏਗੀ, ਕੋਈ ਫੋਰੈਸਟ ਵੱਲੋਂ ਰੁਕਾਵਟ ਨਹੀਂ ਆਏਗੀ, ਜੋ ਤੁਹਾਨੂੰ ਕਲੀਅਰੈਂਸ ਚਾਹੀਦੀ ਆ ਸਾਨੂੰ ਦੱਸੋ। ਲੇਕਿਨ ਆਹ ਜਿਹੜੀ ਆ, ਮੈਂ ਵੀਰਵਾਰ ਨੂੰ ਹੁਣ ਵੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਮੇਰੀ ਫਿਰ ਗੱਲ ਹੋਈ ਹੈ ਤੇ ਇਹਨਾਂ ਕੋਲ ਹੁਣ ਤੁਰੰਤ ਜਵਾਬ ਮੰਗੋ ਤੇ ਜਿਹੜੀ ਆ ਇੱਥੋਂ ਜ਼ਿਆਦਾ ਹਾਲਾਤ ਬਹੁਤ ਖਰਾਬ ਹੈ ਇਹਦਾ। ਹੁਣ ਉਹਨਾਂ ਨੇ ਵੀਰਵਾਰ ਨੂੰ ਇਸ ਬੁਲਾਏ ਅਧਿਕਾਰੀ ਸਾਰੇ, ਸਾਰੇ ਇਲਾਕੇ ਦੇ ਲੋਕਾਂ ਨੂੰ ਨਾਲ ਲਵਾਂਗੇ, ਉੱਥੇ ਮੌਕੇ ਤੇ ਖੜੇ ਹੋ ਕੇ ਉਹਨਾਂ ਕੋਲ ਤਕਰੀਬਨ 10 ਦਿਨ ਦੇ ਅੰਦਰ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਠੀਕ ਕਰਨ ਦੀ। ਹੋਰ ਦੱਸੋ।